ਪਹੁੰਚੇ ਹੋ। ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਘਰਾਂ ਆਮ ਘਰ ਨੇ, ਗਰੀਬ ਨੇ, ਕਿਸਾਨ ਨੇ, ਦਲਿਤ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ, ਉਹਨੇ ਇੱਕ ਬਹੁਤ ਕੋਝਾ ਫੈਸਲਾ ਲਿਆ, ਗਰੀਬ ਵਿਰੋਧੀ ਫੈਸਲਾ ਲਿਆ, ਮਜ਼ਦੂਰ ਵਿਰੋਧੀ ਫੈਸਲਾ ਲਿਆ। ਸਾਡੇ ਲਗਭਗ ਅੱਠ ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ, ਜਿਹਦੇ ਨਾਲ ਸਾਡੇ ਕੋਈ ਬੱਤੀ ਕੁ ਲੱਖ ਦੇ ਕਰੀਬ ਜਿਹੜੇ ਲੋਕ ਨੇ, ਜੀ ਨੇ ਪਰਿਵਾਰਾਂ ਦੇ, ਉਹਨਾਂ ਦਾ ਰਾਸ਼ਨ ਕਾਰਡ ਭਾਜਪਾ ਜਿਹੜੀ ਆ ਉਹ ਕੱਟਣ ਜਾ ਰਹੀ ਆ। ਔਰ ਇਹਦੇ ਪਿੱਛੇ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ, ਜਦ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ। ਪੰਜਾਬ ਦੇ ਵਿੱਚ ਇੱਕ ਕਰੋੜ ਤੇ ਤਰਵੰਜਾ ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ ਉਹਦੇ ਬਿਹਾਫ ਦੇ ਉੱਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ। ਪਿੱਛੇ ਜੇ ਇਹਨਾਂ ਨੇ ਕੀ ਕੀਤਾ ਕਿ ਕੇ ਵਾਈ ਸੀ ਕਰਾਈ ਔਰ ਇੱਕ ਕੋਈ ਤੇਈ ਕੁ ਲੱਖ ਜਿਹੜੇ ਪਰਿਵਾਰ ਮੈਂਬਰ ਸੀਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਕੱਟ ਦਿੱਤੇ ਗਏ। ਹੁਣ ਨਵੀਂ ਇੱਕ ਸਕੀਮ ਦੇ ਵਿੱਚ ਬੱਤੀ ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਜਾ ਰਹੇ ਨੇ। ਪੰਜਾਬ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ। ਪੰਜਾਬ ਦੇ ਹਾਲਾਤ ਵੀ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ। ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਜਿਹੜਾ ਕੋਈ ਸਹੂਲਤ ਦੇਣੀ ਬਣਦੀ ਹੈ ਜਿੱਥੇ, ਉੱਥੇ ਬਹੁਤ ਮੰਦਭਾਗੀ ਗੱਲ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ ਬਜਾਏ ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਖੋਹ ਰਹੀ ਆ, ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, the greatest happiness of the greatest number, ਤੇ ਜ਼ਿਆਦਾ ਲੋਕਾਂ ਨੂੰ ਜ਼ਿਆਦੀਆਂ ਸਹੂਲਤਾਂ ਮਿਲਣ। ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਆ। ਪਰ ਕਿਉਂਕਿ ਭਾਜਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜਿਹੜੀ ਆ ਔਖ ਆ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਆ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਹੇ ਨੇ। ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਆ ਉਹ ਕੱਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ। ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਮਿਹਨਤਕਸ਼ ਲੋਕਾਂ ਦੇ ਨਾਲ, ਦਲਿਤ ਪਰਿਵਾਰਾਂ ਦੇ ਨਾਲ, ਆਮ ਲੋਕਾਂ ਦੇ ਨਾਲ ਡਟ ਕੇ ਖੜ੍ਹੇ ਹਾਂ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ, ਅਸੀਂ ਇਹ ਤਹੱਈਆ ਕੀਤਾ ਹੋਇਆ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਉਹਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਡੀ ਸਮੁੱਚੀ amritsar ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ। ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵਿੱਢਣਾ ਪਵੇ, ਸਾਨੂੰ ਕੋਈ ਕਾਨੂੰਨੀ ਚਾਰਾਜੋਈ ਕਰਨੀ ਪਵੇ, ਰਾਜਨੀਤਿਕ ਤੌਰ ਤੇ ਕਰਨਾ ਪਵੇ, ਸੜਕਾਂ ਤੇ ਉਤਰਨਾ ਪਵੇ, ਕੁਝ ਵੀ ਹੋਵੇ, ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਧੋਖਾ ਨਹੀਂ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ। ਸੋ ਇਹ ਜਿਹੜਾ ਪਚਵੰਜਾ ਲੱਖ ਕਾਰਡ, ਤੇਈ ਲੱਖ ਮੈਂ ਪਹਿਲਾਂ ਕਿਹਾ ਕਿ ਈ ਕੇ ਵਾਈ ਸੀ ਦੇ ਵਿੱਚ ਕੱਟ ਦਿੱਤਾ ਔਰ ਬੱਤੀ ਲੱਖ ਜਿਹੜਾ ਹੋਰ ਕੱਟਣ ਜਿਹੜਾ ਜਾ ਰਹੇ ਨੇ। ਇਹ ਬੜੀ ਕੋਝੀ ਚਾਲ ਜਿਹੜੀ ਆ ਉਹ ਭਾਜਪਾ ਦੀ ਹੈਗੀ ਆ। ਗੱਲ ਕਰ ਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ। ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ, ਜਿਹਦੇ ਵਿੱਚ amritsar, ਗੁਰਦਾਸਪੁਰ, ਪਠਾਨਕੋਟ, tarn taran ਦਾ ਇਲਾਕਾ ਆਉਂਦਾ, ਇਹਦੇ ਵਿੱਚ ਸੱਤ ਲੱਖ ਛੇ ਹਜ਼ਾਰ ਤੇ ਛੇ ਸੌ ਅੜਤਾਲੀ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਦੁਆਬੇ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਐਸ ਬੀ ਐਸ ਨਗਰ ਇਹਦਾ ਦੇਖ ਲਈਏ ਤੇ ਪੰਜ ਲੱਖ ਬਵੰਜਾ ਹਜ਼ਾਰ ਅੱਠ ਸੌ ਛੱਤੀ ਕਾਰਡ ਜਿਹੜੇ ਨੇ ਉਹਦੇ ਵਿੱਚ ਇਹ ਕੱਟੇ ਜਾ ਰਹੇ ਨੇ। ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ ਔਰ ਮਾਲਵੇ ਦੇ ਵਿੱਚ ਵੀਹ ਲੱਖ ਅੜਤਾਲੀ ਹਜ਼ਾਰ ਅੱਠ ਸੌ ਤੀਹ ਕਾਰਡ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਸੋ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜ੍ਹੇ ਹਾਂ, ਪੰਜਾਬ ਦੇ ਹਿੱਤਾਂ ਵਾਸਤੇ ਖੜ੍ਹੇ ਹਾਂ। ਪੰਜਾਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ, ਪਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ, in the interest of people, ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਕੋਝੀ ਚਾਲ ਹੈ ਭਾਜਪਾ ਦੀ, ਇਹਨੂੰ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜ੍ਹੀ ਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ।
ਈਟੀਓ ਸਾਹਿਬ, ਜਿਹੜੇ ਕਰ ਲਈ ਸਵਾਲ, ਜਿਹੜੀ ਪਿਛਲੇ ਦਿਨਾਂ 'ਚ BJP ਦੇ ਆਗੂ ਨੂੰ ਡਿਟੇਨ ਕੀਤਾ ਗਿਆ ਸੀਗਾ, ਉਹ ਜਿਹੜੇ ਕੈਂਪ ਲਗਾ ਰਹੇ ਸੀਗੇ, ਉਹ ਇਹਦੇ ਨਾਲ ਡਿਫਰੈਂਟ ਹੈ ਔਰ ਉਹ ਕੀ ਸਰਕਾਰ ਦੀ ਮਨਸ਼ਾ ਸੀਗੀ?
ਜੀ ਕਰੋ।
ਉਹ
ਦੇਖੋ, ਕਈ ਵਾਰੀ ਇਸ ਤਰ੍ਹਾਂ ਹੈ ਕਿ ਜਿਹੜੀ ਵੀ ਸਰਕਾਰ ਦੀ ਕੋਈ ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਆ, ਉਹ ਪੰਜਾਬ ਸਰਕਾਰ ਦੀ ਕੋਲੈਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਹੈ। ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ। ਤੁਸੀਂ ਆਧਾਰ ਕਾਰਡ ਲਓ, ਤੁਸੀਂ ਪੈਨ ਕਾਰਡ ਲਓ, ਤੁਸੀਂ ਉਹਨਾਂ ਦੇ ਬੈਂਕ ਅਕਾਊਂਟ ਲਓ, those can be misused, ਹੈ ਨਾ? ਸੋ ਜੋ ਵੀ ਜਿਹੜੀ ਵੀ ਸਰ ਸਕੀਮ ਆਉਂਦੀ ਆ, ਕੇਂਦਰ ਸਰਕਾਰ ਦੀ ਕੋਈ ਸਕੀਮ ਆ, ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ, ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ।
ਸਰਕਾਰ ਦੇ ਥਰੂ ਹੋਣਾ ਚਾਹੀਦਾ ਜੋ
ਜੇ ਕੋਈ ਆ ਸਿੱਧੇ ਲੋਕਾਂ ਕੋਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ, ਸਾਡਾ ਅੱਠ ਹਜ਼ਾਰ ਕਰੋੜ ਆਰ ਡੀ ਐਫ ਦਾ ਬਚਿਆ ਕੇਂਦਰ ਵੱਲ ਪਿਆ, ਉਹ ਤੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਆ ਉਹ ਚੋਰੀ ਕਰ ਰਹੇ ਨੇ, ਤਾਂ ਕਿ ਕੱਲ੍ਹ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜਿਹੜੀ ਆ ਦੁਰਵਰਤੋਂ ਜਿਹੜੀ ਆ ਉਹ ਕੀਤੀ ਜਾ ਸਕੇ।
ਇਹਦਾ ਮਤਲਬ ਸਰਕਾਰ ਦਾ, ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜਾਂ ਉਹ ਕਰ ਹੀ ਨਹੀਂ ਰਹੇ?
ਦੇਖੋ, ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਆ? ਜਿੱਥੇ ਅਸੀਂ ਆਪਦੇ ਪੈਸੇ ਮੰਗਦੇ ਆ, ਜਿੱਥੇ ਅਸੀਂ, ਉਹ ਵੀ ਸਾਡਾ ਹੱਕ ਆ। ਜੇ ਅੱਠ ਹਜ਼ਾਰ ਕਰੋੜ ਆ ਤੇ ਇਹਦਾ ਮਤਲਬ ਕੋਈ ਭੀਖ ਥੋੜੀ ਮੰਗ ਰਹੇ ਉਹਨਾਂ ਕੋਲ। ਸਾਡੇ ਟੈਕਸਸ ਦੇ ਪੈਸੇ ਨੇ, ਜੀਐਸਟੀ ਲੱਗਦਾ ਉਹਦੇ ਵਿੱਚ, ਸੀਜੀਐਸਟੀ ਵੀ ਆ, ਐਸਜੀਐਸਟੀ ਵੀ ਆ। ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ, ਸਾਡੇ ਸਾਡੇ ਟੈਕਸਾਂ ਤੇ ਜਾਂਦੇ ਨੇ। ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ, ਅਸੀਂ ਕੋਈ ਭੀਖ ਥੋੜੀ ਮੰਗਦੇ ਆ ਉਹਨਾਂ ਤੋਂ। ਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਣੇ, ਉੱਤੋਂ ਸਾਡੇ ਤੇ ਇਹੋ ਜਿਹੀਆਂ ਜਿਹੜੀਆਂ ਨੇ ਪਾਲਿਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ, ਇਹੋ ਜਿਹੀਆਂ ਥੋਪਣੀਆਂ ਨੇ, ਤੇ ਫਿਰ ਫਿਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇਹ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁੱਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ।
ਈਟੀਓ ਸਾਹਿਬ, ਮੇਰਾ ਇਸ ਮੁੱਦੇ ਤੇ ਆਖਰੀ ਸਵਾਲ ਹੈ, ਤੋਂ ਬਾਕੀ ਹੋਰ ਵੀਰ ਕਰ ਲੈਣਗੇ। ਇਹ ਅੱਜ ਤੇ ਇਹ ਰਾਸ਼ਨ ਕਾਰਡ ਵਾਲੇ ਪਾਸੇ ਚੱਲੇ ਨੇ, ਕੱਲ ਨੂੰ ਜਿਹੜੀਆਂ ਕੇਂਦਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਭਾਵੇਂ ਸੜਕਾਂ ਦੇ ਮਹਿਕਮੇ 'ਚ, ਭਾਵੇਂ ਬਿਜਲੀ ਬੋਰਡ ਦੇ ਜਾਂ ਹੋਰ ਇਸ ਤਰ੍ਹਾਂ ਦੇ, ਫਿਰ ਸਾਰਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦੇਣਗੇ। ਅੱਜ ਤੇ ਰਾਸ਼ਨ ਕਾਰਡ ਵਾਲੇ ਮਾਮਲੇ ਸ਼ੁਰੂ ਕੀਤਾ, ਤਾਂ ਕੀ ਤੁਸੀਂ ਉਹਦੇ ਲਈ ਤਿਆਰ ਹੋ? ਕੱਲ ਨੂੰ ਕੋਈ ਵੀ ਪ੍ਰੋਜੈਕਟ ਨੂੰ ਕਹਿ ਦੇਣਗੇ ਅਸੀਂ ਸਿੱਧਾ ਤਿਆਰ ਕਰਨ ਲੱਗੇ ਸਰਕਾਰ ਨੂੰ, ਤੇ ਫਿਰ ਉਹ ਡੈਮੋਕ੍ਰੈਟਿਕਲੀ ਉਹ ਜਿਹੜੀ ਚੁਣੀ ਹੋਈ ਸਰਕਾਰ ਉਹਨੂੰ ਤੇ ਉਹ ਪੁੱਛਣਗੇ ਨਹੀਂ, ਤੇ ਸਿੱਧਾ ਤੁਸੀਂ ਤਿਆਰ ਹੋ ਉਹਦੇ ਲਈ ਸਰਕਾਰ?
ਦੇਖੋ ਦੇਖੋ ਸਾਡਾ ਜਿਹੜਾ ਸੰਵਿਧਾਨ ਆ, ਸਰਵਉੱਚ ਕਾਨੂੰਨ ਆ ਦੇਸ਼ ਦਾ, ਉਹਦੇ ਵਿੱਚ ਹਰ ਇੱਕ ਪ੍ਰੋਵੀਜ਼ਨ ਪਾਈ ਗਈ ਆ। ਸੰਘਾਤਮਕ ਢਾਂਚਾ ਹੈ ਸਾਡਾ। ਕੁਝ ਪਾਵਰਸ ਕੇਂਦਰ ਸਰਕਾਰ ਕੋਲ ਨੇ, ਕੁਝ ਰਾਜਾਂ ਦੀਆਂ ਸਰਕਾਰਾਂ ਕੋਲ ਨੇ, ਠੀਕ ਆ। ਜਿਹੜੀ ਵੀ ਸਕੀਮ, ਜਿਹੜੀ ਵੀ ਕੋਈ ਵਿਸ਼ਾ ਕੇਂਦਰ ਦੇ ਸਰਕਾਰ ਦੇ ਅਧੀਨ ਆਉਂਦਾ ਹੈ, ਉੱਥੇ ਨਿਯਮ ਬਣਾਉਣ, ਪਰ ਕੋਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ, ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ ਉਹ ਉਹ ਭਾਰਤ ਨੂੰ ਇੱਕ ਸੰਘੀ ਢਾਂਚਾ ਪ੍ਰਦਾਨ ਕਰਦਾ, ਔਰ ਸੰਘੀ ਢਾਂਚੇ ਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ-ਅਲੱਗ ਪਾਵਰਸ ਹੁੰਦੀਆਂ।
ਬਟ ਉਹ ਕਹਿ ਰਹੇ ਨੇ ਕਿ ਉਹ ਤੇ ਪੁੱਛ ਨਹੀਂ ਰਹੇ ਸੈਂਟਰ ਵਾਲੇ, ਉਹ ਤੇ ਸਰਕਾਰ ਨੂੰ ਤੇ ਕੋਈ ਜਾਣ ਹੀ ਨਹੀਂ ਰਹੇ।
ਇਹ ਇਹੀ ਇਹੀ ਤੇ ਇਹੀ ਤੇ ਰੋਣਾ ਹੈ, ਇਹੀ ਤੇ ਗੱਲ ਆ, ਇਹੀ ਤੇ ਗੱਲ ਕਰ ਰਹੇ ਆ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ ਅੱਠ ਲੱਖ ਕਾਰਡ ਖਤਮ ਕਰਨ ਦਾ। ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ ਬੱਤੀ ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ। ਪੰਜਾਬ ਜਿਹੜਾ ਆ ਡੇਢ ਪਰਸੈਂਟ ਏਰੀਆ ਜੀ ਪੰਜਾਬ ਕੋਲ, ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਆ, ਕਿੰਨਾ ਰਾਸ਼ਨ ਜਿਹੜਾ ਆ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ, ਭਾਰਤ ਨੂੰ ਮੁਹੱਈਆ ਕਰਦਾ। ਤੇ ਜੇ ਉਹ ਡੇਢ ਪਰਸੈਂਟ ਧਰਤੀ ਦੇ ਉੱਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜਿਆਂ ਸੂਬਿਆਂ ਨੂੰ ਦਿੰਦੇ ਹਾਂ, ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦੇਵਾਂਗੇ? ਬਿਲਕੁਲ ਕਦਾਚਿਤ ਇਹ ਨਹੀਂ ਹੋਊਗਾ। ਔਰ ਜਿਹੜੀ ਵੀ ਸਕੀਮ ਆ, ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ, ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ, ਉਹ ਪੈਸੇ ਜਾਰੀ ਕਰੋ। ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ, ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਉਹਨਾਂ ਕੰਮ ਨਹੀਂ ਕਰਵਾ ਸਕੇ। ਜੇ ਸਾਡੇ ਕੋਲ ਉਹ ਸਾਰੇ ਪੈਸੇ ਤਾਂ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ।
ETO ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਡਾਟਾ ਇਕੱਠਾ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਵੀ ਕਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋ ਰਹੀਆਂ ਨੇ ਕਿ ਬਹੁਤ ਸਾਰੀਆਂ ਫੇਕ ਵੋਟਸ ਬਣੀਆਂ ਸਨ, ਕਿ ਲੱਗਦਾ ਕਿ ਪੰਜਾਬ 'ਚ ਵੀ ਇਹ ਟੈਕਟਿਕਸ ਜਿਹੜਾ ਵਰਤ ਸਕਦੀ ਭਾਜਪਾ?
ਆ ਦੇਖੋ, ਜਿਸ ਤਰ੍ਹਾਂ ਦਾ ਇਹਨਾਂ ਢੰਗ ਤਰੀਕਾ ਲੱਭਿਆ, ਪਿੰਡਾਂ ਦੇ ਵਿੱਚ ਜਾਓ, ਕੈਂਪ ਲਾਉਣੇ ਆ, ਅਸੀਂ ਆਧਾਰ ਕਾਰਡ ਲੈਣੇ ਆ, ਅਸੀਂ ਪੈਨ ਕਾਰਡ ਲੈਣੇ ਆ, ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ, ਇੱਥੋਂ ਤੇ ਇਹ ਖਦਸ਼ਾ ਜ਼ਾਹਰ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ। ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ। ਪੰਜਾਬ ਇੱਕ ਸੂਝਵਾਨ ਲੋਕਾਂ ਦਾ ਜਿਹੜਾ ਆ ਉਹ ਸੂਬਾ, ਔਰ ਪੰਜਾਬ ਦੇ ਲੋਕ ਕਦਾਚਿਤ ਇਹ ਗੱਲ ਜਿਹੜੀ ਆ ਪ੍ਰਵਾਨ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ।
ਲੇਕਿਨ BJP ਕਹਿੰਦੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਜੇਕਰ ਡਿਟੇਨ ਕਰਨਾ ਸਰਕਾਰ ਡਿਟੇਨ ਕਰ ਸਕਦੀ, ਕੋਈ ਇਸ਼ੂ ਨਹੀਂ ਹੈ। ਕੀ ਲੱਗਦਾ ਜੇ ਕੋਈ ਪੈਨਿਕ ਵਰਗਾ ਮਾਹੌਲ ਤਾਂ ਨਹੀਂ ਕ੍ਰੀਏਟ ਹੋਏਗਾ ਜੇਕਰ ਪੰਜਾਬ 'ਚ ਇਸ ਤਰ੍ਹਾਂ ਲੱਗੀ?
ਟਕਰਾਅ ਦੀ ਸਥਿਤੀ? ਹਾਂ,
ਦੇਖੋ ਦੇਖੋ ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਯਮਾਂ ਦੇ ਮੁਤਾਬਿਕ ਚੱਲਦੀ ਆ। ਕੋਈ ਸਰਕਾਰ ਚਾਹੇ ਕੇਂਦਰ ਦੀ ਆ ਤੇ ਚਾਹੇ ਪੰਜਾਬ ਦੀ ਆ, ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ, ਸੰਵਿਧਾਨ ਤੋਂ ਉੱਪਰ ਨਹੀਂ ਆ। ਜੋ ਕੁਝ ਪ੍ਰੋਵੀਜ਼ਨਸ ਹੈਗੀਆਂ ਨੇ, ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬਣਦਾ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ।
ਤੁਸੀਂ ਅੱਜ ਸਾਰੇ ਵਜ਼ੀਰ ਵੱਖ-ਵੱਖ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੰਸ, ਸੀਐਮ ਸਾਹਿਬ ਵੀ ਕਰਨਗੇ ਇਸ ਲੈਵਲ ਨੂੰ ਤੁਸੀਂ ਕਰਕੇ ਕਿ ਇੱਕੋ ਜਗ੍ਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਜਾਣਾ ਸੀਗਾ?
ਦੇਖੋ, ਸੀਐਮ ਸਾਹਿਬ ਕਲੀਅਰ ਕੱਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ, ਜਿਹਨੂੰ ਕਹਿੰਦੇ ਆ ਨਾ ਦੋ ਟੁੱਕ ਜਵਾਬ ਦੇਣਾ, ਇਹ ਦੋ ਟੁੱਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁੱਕੇ ਨੇ।
ਬੀਤੇ ਕੱਲ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ।
ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ, ਕਿਸੇ ਵੀ ਜੀ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਦੇਵਾਂਗੇ। ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ, amritsar ਜ਼ਿਲ੍ਹੇ ਦੀ, ਸਾਡੇ ਬਾਕੀ ਜ਼ਿਲ੍ਹਿਆਂ ਦੀ।